ਕੀ ਕੁੰਵਰ ਵਿਜੇ ਪ੍ਰਤਾਪ ਦੇ ਅੱਗੇ ਹੋ ਲੱਗੀ ਹੈ ਸਰਕਾਰ? ਕੀ Bhagwant Maan ਅਤੇ kultar singh sandhwan ਕੁੰਵਰ ਵਿਜੇ ਪ੍ਰਤਾਪ ਨੂੰ ਦੇਖ ਕੇ ਘੁਰਨੇ 'ਚ ਵੜ ਗਏ ਨੇ? ਬਹੁਤ ਅਹਿਮ ਖਬਰ ਰਹਿਣ ਵਾਲੀ ਹੈ ਔਰ ਪੰਜਾਬ ਦੇ ਲੋਕਾਂ ਦੇ ਲਈ ਬੜੀ ਧਿਆਨ ਮੰਗਣ ਵਾਲੀ ਜਿਹੜੀ ਹੈ ਖਬਰ ਹੈ ਔਰ ਅਹਿਮ ਖਬਰ ਜਿਹੜੀ ਹੈ ਉਹ ਰਹਿਣ ਵਾਲੀ ਹੈ। ਇਸ ਤੇ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਨਵਾਂ ਇਹਦੇ ਵਿੱਚ ਕੀ ਨਿਕਲ ਕੇ ਸਾਹਮਣੇ ਆ ਰਿਹਾ? ਉਧਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਕੀ ਨਵਾਂ ਮੋੜ ਆਇਆ, ਇਸ ਤੇ ਬਹੁਤ ਅਹਿਮ ਜਿਹੜੀ ਆ ਚਰਚਾ ਕਰਾਂਗੇ। ਉਧਰ ਪੰਜਾਬ ਸਰਕਾਰ ਨੂੰ ਹਾਈ ਵੋਲਟੇਜ ਝਟਕਾ, ਇੱਕ ਹਜ਼ਾਰ ਛੱਬੀ ਕਰੋੜ ਦਾ ਜਿਹੜਾ ਉਹ ਸਰਕਾਰ ਨੂੰ ਹਰਜਾਨਾ ਲੱਗ ਗਿਆ ਔਰ ਸਰਕਾਰ ਜਿਹੜੀ ਹੈ ਉਹ ਪਾਈ ਪਾਈ ਦੀ ਮੁਹਤਾਜ ਇੱਥੇ ਹੋਈ ਹੈ। ਤਾਂ ਇਹ ਜਿਹੜਾ ਇੱਕ ਹਜ਼ਾਰ ਛੱਬੀ ਕਰੋੜ ਦਾ ਹਰਜਾਨਾ ਲੱਗ ਗਿਆ, ਇਹ ਕਿੱਥੋਂ ਭਰਨਗੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਔਰ ਉਧਰ ਭਾਜਪਾ ਨੂੰ Aam Aadmi Party ਦਾ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਫਾਇਦਾ ਕਿਵੇਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਆਪਾਂ ਬਹੁਤ ਵਾਰੀ ਅੱਗੇ ਗੱਲ ਕਰ ਚੁੱਕੇ ਹਾਂ ਕਿ Aam Aadmi Party ਜਦੋਂ ਸੱਤਾ ਦੇ ਵਿੱਚ ਨਹੀਂ ਸੀ ਹੁੰਦੀ ਤਾਂ ਇਹ ਗੱਲਾਂ ਕਰਦੀ ਹੁੰਦੀ ਸੀ ਕਿ ਵਿਧਾਨ ਸਭਾ ਦੀਆਂ ਸਿਟਿੰਗਾਂ ਜਿਹੜੀਆਂ ਉਹ ਇੱਕ ਸਾਲ ਦੇ ਵਿੱਚ ਚਾਲੀ ਹੋਣੀਆਂ ਚਾਹੀਦੀਆਂ। ਪਿਛਲੇ ਸਾਲ ਵੀ ਆਪਾਂ ਚਰਚਾ ਕੀਤੀ ਸੀ ਕਿ ਭਾਈ ਇਹਨਾਂ ਨੇ ਤਾਂ ਦੋ ਸਾਲਾਂ ਦੇ ਵਿੱਚ ਵੀ ਚਾਲੀ ਸਿਟਿੰਗਾਂ ਜਿਹੜੀਆਂ ਉਹ ਨਹੀਂ ਸੀ ਕਰਾਈਆਂ, ਤੇ ਹੁਣ ਸੈਸ਼ਨ ਸਭ ਤੋਂ ਛੋਟੇ ਸੈਸ਼ਨ ਸੱਦਣ ਵਾਲੀ ਸਰਕਾਰ ਵਜੋਂ ਰਿਕਾਰਡ ਬਣਾ ਰਹੀ ਹੈ Aam Aadmi Party. ਤੁਹਾਨੂੰ ਚੇਤਾ ਹੋਊ, ਥੋੜੇ ਦਿਨ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਸਪੀਕਰ ਸਾਹਿਬ ਨੂੰ ਮਿਲ ਕੇ ਇੱਕ ਲੈਟਰ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਭਾਈ ਸਪੀਕਰ ਸਾਹਿਬ, ਹਲੇ ਆਪਣਾ ਜਿਹੜਾ ਬਜਟ ਸੈਸ਼ਨ ਹੈ ਉਹ ਚੱਕਿਆ ਨਹੀਂ ਗਿਆ, ਉਹਦੀ ਜਿਹੜੀ ਹੈ ਸੈਸ਼ਨ ਦੇ ਵਿੱਚ ਤਿੰਨ ਬੈਠਕਾਂ ਜਿਹੜੀਆਂ ਅਹਿਮ ਬੁਲਾ ਲਈਆਂ ਜਾਣ, ਜਿਹਦੇ ਵਿੱਚ ਇੱਕ ਬੈਠਕ ਦੇ ਵਿੱਚ ਚਰਚਾ ਬੇਅਦਬੀ ਤੇ ਗੋਲੀਕਾਂਡਾਂ ਤੇ ਕੀਤੀ ਜਾਵੇ, ਜਿਹੜਾ ਕਿ ਅੱਜ ਇਹਨੇ ਦਿਨੀ ਫੇਰ ਬੜਾ ਭਖਿਆ ਹੋਇਆ ਔਰ ਪੰਜਾਬ ਪੰਜਾਬ ਪੰਜਾਬੀਅਤ ਦੇ ਨਾਲ ਜਿਹੜਾ ਇਹ ਮਸਲਾ ਜੁੜਿਆ ਹੋਇਆ ਬੇਅਦਬੀਆਂ ਤੇ ਗੋਲੀਕਾਂਡ ਦੇ ਉੱਪਰ, ਔਰ ਕਹਿੰਦੇ ਜਿਹੜੇ ਕੇਸ ਜਿਹੜੇ ਆ ਉਹ ਪੰਜਾਬ ਤੋਂ ਜਿਹੜੇ ਚੰਡੀਗੜ੍ਹ ਟਰਾਂਸਫਰ ਹੋਏ ਆ, ਉਸ ਤੇ ਅਹਿਮ ਜਿਹੜੀ ਚਰਚਾ ਕਰ ਲਈਏ। ਦੂਜਾ ਸਭ ਤੋਂ ਵੱਡਾ ਮੁੱਦਾ ਐਮਐਸਪੀ ਦਾ। ਉਹਨਾਂ ਨੇ ਕਿਹਾ ਕਿ ਐਮਐਸਪੀ ਤੇ ਕਾਨੂੰਨੀ ਜਿਹੜਾ ਦਾਅ ਪੇਚ ਹੈ ਉਹਦੇ ਤੇ ਸਾਰੀ ਜਿਹੜੀ ਗੱਲਬਾਤ ਮੈਂ ਖੋਲਾਂਗਾ ਔਰ ਕਿਵੇਂ ਇਹ ਲਾਗੂ ਹੋ ਸਕਦੀ ਹੈ ਜਾਂ ਹੋਣੀ ਚਾਹੀਦੀ ਹੈ, ਉਹ ਤੇ ਵੀ ਆਪਾਂ ਜਿਹੜੀ ਆ ਚਰਚਾ ਕਰੀਏ। ਔਰ Bhagwant Maan ਹੋਰਾਂ ਨੇ ਇਹਦਾ ਵਾਅਦਾ ਵੀ ਕੀਤਾ ਸੀਗਾ ਔਰ ਉਹਦੇ ਤੇ ਵੀ ਉਹਨਾਂ ਨੇ ਕਹੀ ਕਿ ਆਪਾਂ ਇੱਕ ਦਿਨ ਆਪਾਂ ਇਹ ਤੇ ਲਾਈਏ, ਔਰ ਇੱਕ ਦਿਨ ਉਹਨਾਂ ਨੇ ਅੰਮ੍ਰਿਤਸਰ ਦੀਆਂ ਕੁਝ ਸਮੱਸਿਆਵਾਂ ਦੀ ਗੱਲ ਕੀਤੀ ਸੀਗੀ ਔਰ ਕਹਿੰਦੇ ਕਿ ਚਾਲੀ ਚਾਲੀ ਮਿੰਟ ਦਾ ਸਮਾਂ ਮੈਨੂੰ ਦੇ ਦਿੱਤਾ ਜਾਵੇ ਤੇ ਤਿੰਨ ਦਿਨ ਦੀ ਜਿਹੜੀ ਸਿਟਿੰਗ ਉਹ ਰੱਖ ਲਈ ਜਾਵੇ। ਚਲੋ ਇਹਨਾਂ ਨੇ ਜਦੋਂ ਇਹ ਮੰਗ ਕੀਤੀ ਤਾਂ ਉਹ ਜਿਹੜਾ ਬਜਟ ਸੈਸ਼ਨ ਉਹ ਚੱਕ ਲਿਆ ਸੀਗਾ, ਪਰ ਹੁਣ monsoon session ਸੱਦਣਾ ਸੀਗਾ, ਉਹਦੇ ਵਿੱਚ ਆਸ ਸੀਗੀ ਕਿ ਲੰਬਾ ਸੈਸ਼ਨ ਚੱਲੂਗਾ, ਸ਼ਾਇਦ ਕੁੰਵਰ ਵਾਲੇ ਤਿੰਨ ਦਿਨ ਆ ਜਿਹੜੇ ਉਹਦੇ ਵਿੱਚ ਦੇ ਦਿੱਤੇ ਜਾਣ, ਜਦ ਕਿ ਵਿਧਾਇਕ ਵੀ ਇਹਨਾਂ ਦਾ, ਮੁੱਦੇ ਵੀ ਇਹਨਾਂ ਦੇ ਜਿਹੜੇ ਇਹਨਾਂ ਨੇ ਚੱਕ ਕੇ ਸਰਕਾਰ ਦੇ ਵਿੱਚ ਆਏ ਆ, ਉਮੀਦ ਸੀ ਕਿ ਕੁੰਵਰ ਨੂੰ ਸਮਾਂ ਜਿਹੜਾ ਉਹ ਮਿਲੂਗਾ। ਪਰ ਇਹਨਾਂ ਨੇ ਜਿਹੜਾ monsoon session ਅਣਖੀ ਸਾਹਿਬ ਸੱਦਿਆ ਉਹ ਸਿਰਫ ਤਿੰਨ ਹੀ ਦਿਨਾਂ ਦਾ ਸੱਦਿਆ।
ਜਦ ਕਿ ਕੁੰਵਰ ਨੇ ਤਿੰਨ ਐਕਸਟਰਾ ਜਿਹੜਾ ਉਹ ਕਿਹਾ ਸੀਗਾ ਕਿ ਭਾਈ ਤਿੰਨ ਦਿਨ ਇਹਨਾਂ ਚੀਜ਼ਾਂ, ਇਹਨਾਂ ਤਿੰਨ ਅਹਿਮ ਮੁੱਦਿਆਂ ਵਾਸਤੇ ਹੋਣੇ ਚਾਹੀਦੇ ਆ, ਪਰ ਇਹਨਾਂ ਨੇ monsoon session ਹੀ ਤਿੰਨ ਦਿਨਾਂ ਦਾ ਸੱਦਿਆ, ਜਿਹਦੇ ਕਰਕੇ ਬਹੁਤ ਵੱਡੇ ਸਵਾਲ ਖੜੇ ਹੋ ਗਏ ਆ ਕਿ ਭਾਈ ਕੁੰਵਰ ਵਿਜੇ ਪ੍ਰਤਾਪ ਨੇ ਇੰਨੇ ਅਹਿਮ ਮੁੱਦੇ ਜਿਹੜੇ ਰੱਖੇ, ਕਿ ਉਹਨਾਂ ਮੁੱਦਿਆਂ ਦੇ ਉੱਪਰ ਸਰਕਾਰ ਜਿਹੜੀ ਹੈ ਉਹ ਜਿਹੜੀ ਸੁਹਿਰਦ ਨਹੀਂ ਹੈਗੀ, ਜਾਂ ਫਿਰ ਹੋਰ ਬਹੁਤ ਸਾਰੇ ਸਵਾਲ ਉੱਠ ਰਹੇ ਆ ਕਿ ਕਿਉਂ ਕੁੰਵਰ ਵਿਜੇ ਪ੍ਰਤਾਪ ਦੇ ਇਹਨਾਂ ਮੁੱਦਿਆਂ ਨੂੰ ਅਹਿਮੀਅਤ ਨਹੀਂ ਦਿੱਤੀ ਗਈ, ਕਿ ਵਾਕਈ ਅਹਿਮੀਅਤ ਇਹ ਨਹੀਂ ਦੇ ਰਹੀ ਸਰਕਾਰ। ਮਸਲਾ ਕੀ ਆ, ਕਿਵੇਂ ਭੱਜੀ ਆ ਕੁੰਵਰ ਵਿਜੇ ਪ੍ਰਤਾਪ ਦੇ ਸਵਾਲਾਂ ਤੋਂ? ਜਦ ਕਿ ਮੈਨੂੰ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਜੇ ਸਮਾਂ ਦਿੱਤਾ ਜਾਂਦਾ, ਫਾਇਦਾ ਜਿਹੜਾ ਉਹ ਜਿੱਥੇ ਪੰਜਾਬ ਦਾ ਹੋਣਾ ਸੀ, ਪਰ ਉਸ ਤੋਂ ਪਹਿਲਾਂ ਸਰਕਾਰ ਤੇ Aam Aadmi Party ਦਾ ਆਪਣਾ ਹੀ ਹੋਣਾ ਸੀ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਆ ਸੁਖਵਿੰਦਰ ਜੀ, ਜਿਹੜੇ ਤਿੰਨ ਮੁੱਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਉਠਾਏ ਔਰ ਜਿਨ੍ਹਾਂ ਮੁੱਦਿਆਂ ਦੇ ਸੰਬੰਧੀ ਉਹਨਾਂ ਨੇ kultar singh sandhwan ਨਾਲ ਮਿਲ ਕੇ ਇਹ ਗੱਲ ਕਹੀ ਕਿ ਤਿੰਨ ਵਿਸ਼ੇਸ਼ ਬੈਠਕਾਂ ਚਾਲੀ ਚਾਲੀ ਮਿੰਟ ਦੀਆਂ ਮੈਨੂੰ ਦੇ ਦਿੱਤੀਆਂ ਜਾਣ, ਇਹ ਗੱਲ ਹੋ ਸਕਦੀ ਹੈ। ਇਹ ਤਿੰਨ ਜਿਹੜੇ ਮੁੱਦੇ ਨੇ ਸਿੱਧੂ ਸਾਹਿਬ, ਆਪਣੇ ਆਪ ਦੇ ਵਿੱਚ ਬਹੁਤ ਸੰਵੇਦਨਸ਼ੀਲ ਮੁੱਦੇ ਆ ਔਰ ਖਾਸ ਤੌਰ ਤੇ ਸਰਕਾਰ ਜਿਹੜੀ ਆ ਇਹਨਾਂ ਮੁੱਦਿਆਂ ਤੋਂ ਹੀ ਭੱਜ ਰਹੀ ਆ।
ਜੀ
ਕਿਉਂ ਭੱਜ ਰਹੀ ਹੈ? ਜਿਸ ਤਰੀਕੇ ਨਾਲ ਬੇਅਦਬੀ ਦੀ ਘਟਨਾਵਾਂ ਦੇ ਸੰਬੰਧੀ ਜਾਂਚ ਹੋ ਰਹੀ, ਜਿਸ ਤਰੀਕੇ ਨਾਲ ਕੇਸ ਜਿਹੜੇ ਆ ਫਰੀਦਕੋਟ ਤੋਂ ਚੰਡੀਗੜ੍ਹ ਟ੍ਰਾਂਸਫਰ ਕੀਤੇ ਜਾ ਰਹੇ ਆ, ਦੂਜੇ ਪਾਸੇ ਜਿਸ ਤਰੀਕੇ ਨਾਲ ਪੁਲਿਸ ਨੇ ਰਾਮ ਰਹੀਮ ਦੇ ਖਿਲਾਫ ਕੇਸ ਸ਼ੁਰੂ ਕਰਨ ਦੀ ਇਜਾਜ਼ਤ ਮੰਗੀ ਤੇ ਉਹ ਫਾਈਲ ਅਜੇ ਤੱਕ ਮੁੱਖ ਮੰਤਰੀ ਸਾਹਿਬ ਦੀ ਟੇਬਲ ਤੇ ਪਈ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਕਦੀ ਵੇਖੀ ਨਹੀਂ।
ਜੀ ਜੀ
ਦੂਸਰੇ ਬੰਨੇ ਐਮਐਸਪੀ ਦਾ ਉਹ ਮੁੱਦਾ ਜਿਹਦੇ ਸੰਬੰਧੀ ਅਨਮੋਲ ਗਗਨ ਮਾਨ ਹੁਣੀ ਕਹਿੰਦੇ ਹੁੰਦੇ ਕਿ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਉਸ ਮੁੱਦੇ ਤੇ ਸਰਕਾਰ ਨੇ ਅਜੇ ਤੱਕ ਆਪਣੀ ਕਦੇ ਵੀ ਜ਼ਬਾਨ ਜਿਹੜੀ ਆ ਉਹ ਨਹੀਂ ਖੋਲੀ।
ਹੂੰ
ਤੀਸਰਾ ਮੁੱਦਾ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਅੰਮ੍ਰਿਤਸਰ ਦੀ ਸੀਵਰੇਜ ਪ੍ਰਣਾਲੀ ਨਾਲ ਸੰਬੰਧਿਤ ਉੱਥੋਂ ਦੀਆਂ ਸਮੱਸਿਆਵਾਂ ਨਾਲ ਸੰਬੰਧਿਤ ਜਿਹੜਾ ਉਠਾਇਆ, ਉਸ ਸੀਵਰੇਜ ਪ੍ਰਣਾਲੀ ਦਾ ਤੇ ਅੱਜ ਐਨਜੀਟੀ ਵਿਭਾਗ ਵੱਲੋਂ ਸਾਰਾ ਕੁਝ ਹਰਜਾਨਾ ਪਾ ਦਿੱਤਾ ਗਿਆ, ਜਿਹਦੇ ਸੰਬੰਧੀ ਅਸੀਂ ਗੱਲ ਬਾਅਦ ਚ ਕਰਦੇ ਹਾਂ।
ਹੂੰ ਹੂੰ
ਭਾਵ ਇਹ ਤਿੰਨ ਅਜਿਹੇ ਮੁੱਦੇ ਨੇ ਜਿਹੜੇ ਮੁੱਦੇ ਅਤ ਸੰਵੇਦਨਸ਼ੀਲ ਕਹੇ ਜਾ ਸਕਦੇ ਆ। ਉਹ ਸਰਕਾਰ ਕੋਲ ਇਹਨਾਂ ਮੁੱਦਿਆਂ ਦਾ ਜਵਾਬ ਦੇਣ ਵਾਸਤੇ ਸਮਾਂ ਜਾਂ ਸਰਕਾਰ ਕੋਲ ਸਮਾਂ ਤਾਂ ਹੈ ਹੀ ਨਹੀਂ, ਸਰਕਾਰ ਕੋਲ ਕੁਝ ਵੀ ਨਹੀਂ ਹੈਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਇਹਨਾਂ ਮੁੱਦਿਆਂ ਦਾ ਜਵਾਬ ਕਿਵੇਂ ਦੇਣਾ। ਮੈਂ ਇੱਥੇ ਕਲੀਅਰ ਕਰ ਦਵਾਂ, ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਜਿਹੜੇ ਇਹ ਮੁੱਦੇ ਉਠਾਏ ਗਏ, ਇਹ ਮੁੱਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਿੱਜੀ ਮੁੱਦੇ ਨਹੀਂ ਆ, ਬਲਕਿ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਨਾਲ ਜੁੜੇ ਉਹ ਮੁੱਦੇ ਆ ਜਿਹੜੇ ਮੁੱਦੇ ਬੀਤੇ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਨੇ। ਤੇ ਜੇਕਰ ਇਹਨਾਂ ਦੀ ਪਾਰਟੀ ਦਾ ਆਪਣਾ ਹੀ ਵਿਧਾਇਕ ਸਰਕਾਰ ਦੇ ਪੱਖ ਦੀ ਗੱਲ ਕਰਦਾ ਹੋਇਆ ਸਰਕਾਰ ਤੋਂ ਸਵਾਲ ਕਰਦਾ ਕਿ ਹਾਂ ਭਈ ਇਹਨਾਂ ਸੰਬੰਧੀ ਗੱਲ ਜਿਹੜੀ ਜ਼ਰੂਰ ਹੋ ਜਾਣੀ ਚਾਹੀਦੀ ਆ, ਕਿਉਂਕਿ ਲੋਕ ਇਹ ਆਸ ਕਰਦੇ ਆ, ਤਾਂ ਜੇਕਰ ਸਰਕਾਰ ਇਸ ਮੁੱਦੇ ਤੇ ਉਹਨਾਂ ਦੀ ਗੱਲ ਸੁਣਦੀ ਨਹੀਂ ਤੇ ਦੂਜੇ ਪਾਸੇ ਸੈਸ਼ਨ ਜਿਹੜਾ ਬਿਲਕੁਲ ਤਿੰਨ ਦਿਨ ਦਾ ਰੱਖ ਦਿੰਦੀ ਆ। ਔਰ ਕੱਲ ਵੀ ਅਸੀਂ ਗੱਲ ਕੀਤੀ ਕਿ ਤਿੰਨ ਦਿਨ ਦੇ ਵਿੱਚ ਇੱਕ ਜਿਹੜੀ ਆ ਉਹ ਸਿੱਧੂ ਸਾਹਿਬ ਗੱਲ ਹੋਣੀ ਆ, ਬਾਕੀ ਇੱਕ ਦਿਨ ਸ਼ਰਧਾਂਜਲੀਆਂ ਭੇਂਟ ਕਰਨ ਚ ਲੰਘ ਜਾਣਾ ਤੇ ਤੀਸਰਾ ਦਿਨ ਉਦਾਂ ਹੀ ਅੱਧ ਪਚੱਧਾ ਦਿਨ ਲੱਗਦਾ।
ਹੂੰ
ਭਾਵ ਉਹ ਸੰਵੇਦਨਸ਼ੀਲ ਮੁੱਦੇ ਜਿਹੜੇ ਮੁੱਦੇ ਪੰਜਾਬ ਦੇ ਲੋਕਾਂ ਨਾਲ ਜੁੜੇ ਆ, ਸਰਕਾਰ ਕੋਲ ਸ਼ਾਇਦ ਉਹਨਾਂ ਉੱਤੇ ਕੁਝ ਕਹਿਣ ਨੂੰ ਬਚਿਆ ਹੀ ਨਹੀਂ।
ਹੂੰ
ਤਾਂ ਫਿਰ ਜਿਹੜੀਆਂ ਇੱਕ ਸਾਲ ਦੇ ਵਿੱਚ ਚਾਲੀ ਬੈਠਕਾਂ ਬੁਲਾਉਣ ਵਾਲੀ ਗੱਲ ਕਹਿਣ ਵਾਲੀ ਇਹ ਮੌਜੂਦਾ ਸਰਕਾਰ ਸਿੱਧੂ ਸਾਹਿਬ, ਭਾਵ ਸੰਕੇਤ ਸਾਫ਼ ਆ ਕਿ ਲੋਕਾਂ ਦੇ ਮੁੱਦਿਆਂ ਤੋਂ ਭੱਜਦੀ ਪਈ ਆ, ਕਿਉਂਕਿ ਜਿਸ ਤਰੀਕੇ ਦਾ ਇਹ ਸੈਸ਼ਨ ਚੱਲੇਗਾ, ਉਹ ਸ਼ਾਇਦ ਅਸੀਂ ਕੱਲ ਗੱਲ ਕੀਤੀ ਸੀ ਕਿ kultar singh sandhwan ਹੋਣਾ ਨੇ ਕਿਹਾ ਕਿ ਹਾਂ ਵੀ ਹਰ ਵਿਅਕਤੀ ਨੂੰ, ਹਰ ਵਿਧਾਇਕ ਨੂੰ ਜਿਹੜਾ ਉਹਦੇ ਬਾਅਦ ਦਾ ਟਾਈਮ ਜਿਹੜਾ ਦਿੱਤਾ ਜਾਊਗਾ। ਸਿੱਧੂ ਸਾਹਿਬ, ਪਿਛਲਿਆਂ ਸੈਸ਼ਨਾਂ ਦੇ ਵਿੱਚ ਤੇ ਇਹ ਜੋ ਕੁਝ ਹੁੰਦਾ ਰਿਹਾ ਉਹ ਸਾਰੇ ਲੋਕਾਂ ਨੇ ਵੇਖਿਆ, ਜੋ ਕੁਝ ਪਿੱਛੇ ਹੁੰਦਾ ਰਿਹਾ ਹੁਣ ਵੀ ਇਹੋ ਕੁਝ ਹੋਵੇਗਾ, ਕਿਉਂਕਿ ਜੇਕਰ ਇਹਨਾਂ ਨੇ ਆਪਣੇ ਹੀ ਵਿਧਾਇਕ ਦੇ ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨਾ ਮੁਨਾਸਬ ਨਹੀਂ ਸਮਝਿਆ, ਕਦੇ ਵੀ ਉਸ ਮੁੱਦਿਆਂ ਨੂੰ ਚਰਚਾ ਹੀ ਨਹੀਂ ਛੇੜੀ, ਤਾਂ ਸਿੱਧੂ ਸਾਹਿਬ ਫਿਰ ਸਰਕਾਰ ਕੋਲ ਹੋਰ ਆਸ ਕੀ ਕੀਤੀ ਜਾ ਸਕਦੀ ਆ?
ਹੂੰ ਹੂੰ
ਕਿਉਂਕਿ ਮੈਂ ਫਿਰ ਇੰਨੀ ਗੱਲ ਕਹਿ ਦਵਾਂ, ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਿੱਜੀ ਮੁੱਦੇ ਨਹੀਂ ਆ, ਅੱਜ ਚਰਚਾਵਾਂ 'ਚ ਨੇ, ਚਾਹੇ ਉਹ ਬੇਅਦਬੀ ਦਾ ਮੁੱਦਾ ਹੋਵੇ, ਚਾਹੇ ਰਾਮ ਰਹੀਮ ਦੀ ਮਾਫੀ ਦਾ ਮੁੱਦਾ ਹੋਵੇ ਕਿ ਕਿਸ ਤਰੀਕੇ ਨਾਲ ਉਹਨੂੰ ਮਾਫੀ ਦਿੱਤੀ ਗਈ, ਤਾਂ ਜਾਂ ਜੇ ਬਾਅਦ ਵਿੱਚ ਜੇਕਰ ਕੇਸ ਨਹੀਂ ਚਲਾਇਆ ਗਿਆ ਔਰ ਮੁੱਖ ਮੰਤਰੀ ਸਾਹਿਬ ਨੇ ਕਦੀ ਵੇਖਿਆ ਤੱਕ ਨਹੀਂ। ਔਰ ਸਿੱਧੂ ਸਾਹਿਬ, ਇਹ ਵੀ ਚਰਚਾਵਾਂ ਨੇ ਜਿਹੜਾ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਜਿਹੜੀ ਐਫ ਆਈ ਆਰ ਵਾਪਸ ਲੈ ਲਈ ਗਈ, ਹੁਣ ਤਾਂ ਪਤਾ ਲੱਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਤਿਆਰੀ 'ਚ ਆ।
ਜੀ
ਤੇ ਚੰਗਾ ਹੁੰਦਾ ਕਿ ਜੇਕਰ ਸਰਕਾਰ ਆਪ ਹੀ ਵਿਧਾਨ ਸਭਾ ਦੇ ਵਿੱਚ ਇਹਨਾਂ ਮੁੱਦਿਆਂ ਦੇ ਸੰਬੰਧੀ ਗੱਲ ਕਰਦੀ, ਜਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੇ ਮੁੱਦੇ ਉਠਾਏ, ਤਾਂ ਸ਼ਾਇਦ ਇਸ ਦਾ ਕੋਈ ਹਾਂ ਪੱਖੀ ਜਿਹੜੇ ਨਤੀਜੇ ਸਰਕਾਰ ਦੇ ਹੱਕ ਵਿੱਚ ਜਾ ਸਕਦੇ ਸਨ। ਪਰ ਸ਼ਾਇਦ ਸਰਕਾਰ ਕੋਲ ਲੋਕਾਂ ਨੂੰ ਫੇਸ ਕਰਨ ਵਾਸਤੇ ਜਾਂ ਵਿਰੋਧੀ ਧਿਰਾਂ ਕੋਲੋਂ ਸਵਾਲ ਜਿਹੜੇ ਉਠਾਏ ਜਾਣੇ, ਉਹ ਸਮਾਂ ਹੀ ਜਾਂ ਇੰਨੀ ਜੁਰਤ ਜਿਹੜੀ ਹੈ ਨਹੀਂ ਹੈ ਸਰਕਾਰ ਕੋਲ ਕਿ ਹਾਂ ਵੀ ਉਹਨਾਂ ਦੇ ਜਵਾਬ ਕਿਸੇ ਪੱਖ ਤੋਂ ਦੇ ਸਕਣ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਜਿਸ ਤਰੀਕੇ ਨਾਲ Aam Aadmi Party ਦੀ ਕਾਰਜਕਾਰੀ ਇਹਨਾਂ ਮੁੱਦਿਆਂ ਤੇ ਰਹੀ ਆ, ਸਿੱਧੂ ਸਾਹਿਬ, ਉਹਦੇ ਤੋਂ ਸਾਫ਼ ਲੱਗਦਾ ਕਿ ਸਰਕਾਰ ਸਿਰਫ ਆਪਣਾ ਟਾਈਮ ਜਿਹੜਾ ਸਮਾਂ ਨਿਭਾ ਰਹੀ ਆ ਤੇ ਉਹੀ ਮੁੱਦੇ ਦਾ ਹੱਲ ਜਿਹੜਾ ਉਹ ਨਹੀਂ ਕੱਢ ਰਹੀ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਲੰਮਾ ਸੈਸ਼ਨ ਬਣਾਉਣ ਵਾਲੀ ਸਰਕਾਰ ਸਭ ਤੋਂ ਛੋਟਾ ਸੈਸ਼ਨ ਕਰਨ ਵਾਲੀ ਸੀਮਤ ਜਿਹੜੀ ਸਰਕਾਰ ਜਿਹੜੀ ਹੈ ਸਿੱਧੂ ਸਾਹਿਬ ਉਹ ਬਣ ਗਈ ਆ। ਬਾਕੀ ਦੇਖੋ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਸਰਕਾਰ ਕਿਹੜਾ ਸੱਪ ਕੱਢਦੀ ਆ। ਜਿਸ ਤਰੀਕੇ ਨਾਲ kultar singh sandhwan ਹੁਣੀ ਕਹਿੰਦੇ ਕਿ ਹਾਂ ਵੀ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਵੇਗਾ, ਸਿੱਧੂ ਸਾਹਿਬ ਲੱਗਦਾ ਨਹੀਂ ਜੀ।
ਹੁਣ ਇੱਥੇ ਲੋਕਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਕਿ ਕਿਹੜਾ ਬੰਦਾ ਤੁਹਾਡੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅੜ ਰਿਹਾ ਹੈ, ਜਿਹੜਾ ਬੰਦਾ ਕਿਹੜਾ ਹੈਗਾ ਜਿਹੜਾ ਸਰਕਾਰ ਨੂੰ ਵਾਅਦੇ ਜਿਹੜੇ ਆ ਉਹ ਯਾਦ ਕਰਵਾ ਰਿਹਾ ਹੈ, ਔਰ ਕਿਹੜੇ ਕਿਹੜੇ ਵਿਧਾਇਕ, ਮੰਤਰੀ ਸਣੇ ਸਪੀਕਰ, ਮੁੱਖ ਮੰਤਰੀ ਜਿਹੜੇ ਉਹ ਹੈਗੇ ਆ ਜਿਹੜੇ ਕਿ ਪੰਜਾਬ ਦੇ ਮੁੱਦਿਆਂ ਨੂੰ ਤਰਜੀਹ ਨਹੀਂ ਦੇ ਰਹੇ। ਹੁਣ ਜਦੋਂ ਇਹ ਅੱਗੇ ਜਾ ਕੇ ਵੋਟਾਂ ਆਉਣੀਆਂ ਨੇ ਤਾਂ ਇਹ ਚੀਜ਼ਾਂ ਕਾਊਂਟ ਹੋਣਗੀਆਂ ਕਿ ਕਿਹੜਾ ਕਿਹੜਾ ਬੰਦਾ, ਚਾਹੇ ਉਹ ਵਿਰੋਧੀ ਧਿਰ ਦਾ ਹੈ, ਚਾਹੇ ਉਹ ਸਰਕਾਰ ਦਾ ਹੈ, ਕਿ ਜਿਹੜਾ ਬੰਦਾ ਖੜਦਾ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਮੁੱਦਿਆਂ ਦੇ ਨਾਲ, ਤਾਂ ਉਹਨਾਂ ਦੇ ਵਿੱਚ ਫਿਰ ਨਾਮ ਜਿਹੜਾ ਕੁੰਵਰ ਵਿਜੇ ਪ੍ਰਤਾਪ ਦਾ ਪਹਿਲੇ ਲੋਕਾਂ ਦੇ ਵਿੱਚ ਆਊਗਾ, ਜਿਹਨੇ ਜਿਹੜਾ ਹੈਗਾ ਕਿ ਸਰਕਾਰ ਦੇ ਵਿੱਚ ਹੁੰਦਿਆਂ ਵੀ ਸਰਕਾਰ ਤੇ ਸਵਾਲ ਚੁੱਕੇ ਜਾਂ ਕਹਿ ਲਓ ਕਿ ਪੰਜਾਬ ਦੇ ਮੁੱਦੇ ਚੁੱਕੇ, ਜਿਹੜੇ ਸਰਕਾਰ ਜੇ ਉਹਨਾਂ ਨੂੰ ਤਰਜੀਹ ਦਿੰਦੀ ਤਾਂ ਸਰਕਾਰ ਦਾ, ਪਾਰਟੀ ਦਾ ਹੀ ਫਾਇਦਾ ਹੋਣਾ ਸੀਗਾ। ਪਰ ਸ਼ਾਇਦ ਉਹਨਾਂ ਨੂੰ ਇਹ ਗੱਲਾਂ ਕਿ ਕੁੰਵਰ ਵਿਜੇ ਪ੍ਰਤਾਪ ਹੋਣੀ ਕਿਤੇ ਹੀਰੋ ਨਾ ਬਣ ਜਾਣ। ਕੁੰਵਰ ਵਿਜੇ ਪ੍ਰਤਾਪ ਜਿਹੜਾ ਬੰਦਾ ਜੁਰਤ ਰੱਖਦਾ ਸੱਚ ਬੋਲਣ ਦੀ, ਜਿਹੜਾ ਬੰਦਾ ਇੰਨੇ ਸਾਲਾਂ ਤੋਂ ਬੇਦਾਗ ਨੌਕਰੀ ਜਿਹੜੀ ਉਹ ਕਰਕੇ ਆਇਆ, ਉਹ ਤਾਂ ਪਹਿਲਾਂ ਹੀਰੋ ਹੈਗਾ। ਜ਼ਰੂਰੀ ਨਹੀਂ ਕਿ ਤੁਸੀਂ ਉਹਦੇ ਮੁੱਦਿਆਂ ਨੂੰ ਤਰਜੀਹ ਦਿਓਗੇ ਉਹ ਤਾਂ ਹੀ ਹੀਰੋ ਬਣੂਗਾ, ਉਹ ਤੇ ਆਲਰੇਡੀ ਹੀਰੋ ਹੈਗਾ ਹੈਗਾ। ਔਰ ਜਦੋਂ ਇਹ ਵੋਟਾਂ, ਮੈਂ ਫਿਰ ਕਹਿੰਦਾ, ਜਦੋਂ ਹੋਣਗੀਆਂ, ਅਗਲੀਆਂ ਇਲੈਕਸ਼ਨ ਹੋਣਗੀਆਂ, ਤਾਂ ਉਹਨਾਂ ਦੇ ਵਿੱਚ ਇਹ ਗਿਣਤੀ ਗਿਣੀ ਜਾਊਗੀ ਕਿ ਕਿਹੜਾ ਲੋਕ ਪੰਜਾਬ ਦੇ ਨਾਲ ਖੜਾ ਸੀ ਤੇ ਕਿਹੜੇ ਲੋਕ ਜਿਹੜੇ ਆ ਉਹ ਪੰਜਾਬ ਦੇ ਨਾਲ ਗੱਦਾਰੀ ਕਰ ਰਹੇ ਸੀ ਉਸ ਸਮੇਂ। ਤਾਂ ਮੈਨੂੰ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਪੰਜਾਬ ਦੇ ਵਿੱਚ, ਪੰਜਾਬ ਦੇ ਨਾਲ, ਪੰਜਾਬ ਦੇ ਹੱਕ 'ਚ ਖੜਨ ਵਾਲਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਖੜੇ ਦਿਖਾਈ ਦੇਣਗੇ ਸਰਕਾਰ ਦੇ ਵਿੱਚ ਹੁੰਦਿਆਂ ਵੀ।
ਬਿਲਕੁਲ ਸੁਖਵਿੰਦਰ ਜੀ, ਇਹਦੇ 'ਚ ਤਾਂ ਕੋਈ ਦੋ ਰਾਇ ਹੀ ਨਹੀਂ ਆ। ਤੁਸੀਂ ਬੀਤੇ ਸਮੇਂ ਦੇ ਵਿੱਚ ਇਤਿਹਾਸ ਤੁਸੀਂ ਦੇਖ ਲਓ, ਜਿਹੜੇ ਵੀ ਇਹੋ ਜਿਹੇ ਵਿਅਕਤੀ ਜਿਹੜੇ ਨੇ ਆਪਣੀ ਹੀ ਸਰਕਾਰ ਤੋਂ ਮੁੱਦਿਆਂ ਤੇ ਘੇਰਦੇ ਰਹੇ ਨੇ, ਉਹ ਲੋਕਾਂ ਦੇ ਵਿੱਚ ਹਮੇਸ਼ਾ ਜਿੰਦਾ ਰਹਿੰਦੇ ਨੇ, ਬੇਸ਼ੱਕ ਸਰਗਰਮ ਸਿਆਸਤ ਤੋਂ ਵੈਸੇ ਪਾਸੇ ਵੀ ਹੋ ਜਾਣ। ਇਹਦੇ ਵਿੱਚ ਮੈਂ ਮਿਸਾਲ ਨਵਜੋਤ ਸਿੰਘ ਸਿੱਧੂ ਦੀ ਦੇ ਸਕਦਾ, ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਉਹਨਾਂ ਨੇ ਆਪਣੀ ਹੀ ਸਰਕਾਰ ਨੂੰ ਘੇਰਿਆ। ਬੇਸ਼ੱਕ ਉਹ ਹੁਣ ਮੌਜੂਦਾ ਸਰਗਰਮ ਸਿਆਸਤ ਤੋਂ ਥੋੜ੍ਹੇ ਜਿਹੇ ਦੂਰ ਨੇ, ਪਰ ਅੱਜ ਵੀ ਲੋਕ ਨਵਜੋਤ ਸਿੰਘ ਸਿੱਧੂ ਦੀ ਵੇਟ ਕਰਦੇ ਆ, ਲੋਕ ਇੰਤਜ਼ਾਰ ਕਰਦੇ ਆ ਕਿ ਹਾਂ ਵੀ ਉਹ ਕਦੋਂ ਆਊਗਾ। ਤਾਂ ਉਹੀ ਹਾਲਤ ਆ ਇਸ ਵੇਲੇ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ, ਜਿਹੜਾ ਆਪਣੀ ਹੀ ਪਾਰਟੀ ਨੂੰ, ਆਪਣੀ ਹੀ ਪਾਰਟੀ ਦੇ ਨੇਤਾਵਾਂ ਨੂੰ ਵੱਖ-ਵੱਖ ਮੁੱਦੇ ਯਾਦ ਕਰਾ ਰਿਹਾ ਕਿ ਹਾਂ ਵੀ ਭਲਿਓ ਮਾਨਸੋ, ਤੁਸੀਂ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਇਹ ਵਾਅਦੇ ਕੀਤੇ ਸਨ ਤਾਂ ਮੈਨੂੰ ਗਵਾਹ ਬਣਾਇਆ ਸੀ ਤੇ ਲੋਕਾਂ ਨੇ ਮੇਰੀ ਉਸ ਗਵਾਹੀ ਨੂੰ ਮਨਜ਼ੂਰ ਕੀਤਾ ਤੇ ਸਰਕਾਰ ਨੂੰ ਭਾਰੀ ਫਤਵਾ ਦਿੱਤਾ। ਤੇ ਜੇਕਰ ਉਦੋਂ ਲੋਕਾਂ ਨੂੰ ਮੇਰੀ ਗਵਾਹੀ ਦਿੱਤੀ ਤੇ ਲੋਕਾਂ ਨਾਲ ਵਾਅਦੇ ਕੀਤੇ, ਤਾਂ ਹੁਣ ਸਮਾਂ ਆ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਪੂਰਾ ਜਿਹੜਾ ਕਰੋ। ਸਿੱਧੂ ਸਾਹਿਬ, ਇਤਿਹਾਸ ਹਮੇਸ਼ਾ ਉਹਨਾਂ ਲੋਕਾਂ ਨੂੰ ਯਾਦ ਰੱਖਦਾ ਜਿਹੜੇ ਲੋਕਾਂ ਦੀ ਗੱਲ ਕਰਦੇ ਆ। ਨਹੀਂ ਤਾਂ ਸਮੇਂ-ਸਮੇਂ ਦੇ ਬੜੇ ਨੇਤਾ ਆਉਂਦੇ ਨੇ, ਸਮੇਂ ਦੇ ਗਰਦ ਗੁਬਾਰ 'ਚ ਗੁੰਮ ਜਾਂਦੇ ਆ, ਪਰ ਉਹ ਲੋਕ, ਉਹ ਨਾਇਕ ਹਮੇਸ਼ਾ ਜਿੰਦਾ ਰਹਿੰਦੇ ਆ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਮੁੱਦਿਆਂ ਨੂੰ ਆਪਣੇ ਮੁੱਦੇ ਜਾਣ ਕੇ ਰਣ ਤੱਤੇ ਵਿੱਚ ਗੁਜ਼ਰਦੇ ਆ, ਰਣ ਤੱਤੇ ਵਿੱਚ ਉਤਰਦੇ ਆ। ਉਹਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਨਾਮ ਜਿਹੜਾ ਲਿਖਿਆ ਹੈਗਾ, ਲੋਕ ਇਸ ਨੂੰ ਚੰਗੀ ਭਲੀ ਭਾਂਤ ਜਾਣਦੇ। ਜੀ।
ਅਣਖੀ ਸਾਹਿਬ, ਆਵਾਜ਼ ਤੁਹਾਡੀ ਜਿਹੜੀ ਆ ਉਹ ਘਟ ਗਈ ਆ। ਚਲੋ ਅਣਖੀ ਸਾਹਿਬ, ਅਗਲੀ ਖਬਰ ਜਿਹੜੀ ਆਪਾਂ ਲੈ ਲੈਂਦੇ ਆ ਕਿ ਜਿਹੜਾ ਇੱਕ ਹਜ਼ਾਰ ਛੱਬੀ ਕਰੋੜ ਦਾ ਜਿਹੜਾ ਜੁਰਮਾਨਾ ਪਿਆ ਪੰਜਾਬ ਸਰਕਾਰ ਨੂੰ, ਇੱਕ ਝਟਕਾ ਹੀ ਆ, ਕਿਉਂਕਿ ਪਾਈ ਪਾਈ ਨੂੰ ਮੁਹਤਾਜ ਜਿਹੜੀ ਸਰਕਾਰ ਹੈਗੀ ਹੈ, ਔਰ ਜਦੋਂ ਪਾਈ ਪਾਈ ਨੂੰ ਮੁਹਤਾਜ ਹੋਵੇ ਔਰ ਉੱਪਰ ਦੀ ਇਹ ਹਰਜਾਨਾ ਔਰ ਉਹ ਵੀ ਹਜ਼ਾਰਾਂ ਕਰੋੜਾਂ ਦਾ ਪੈ ਜਾਵੇ, ਤਾਂ ਫਿਰ ਵਿੱਤੀ ਸੰਕਟ ਦੇ ਵਿੱਚ ਔਰ ਵੱਡੇ ਸੰਕਟ ਦੇ ਵਿੱਚ ਸਰਕਾਰ ਜਿਹੜੀ ਆ ਗਹਿਰੇ ਸੰਕਟ ਦੇ ਵਿੱਚ ਘਿਰਦੀ ਹੋਈ ਹੈ।
ਜੀ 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 ਜੀ
ਹੁਣ ਕੀ ਨਵਾਂ ਜਿਹੜਾ ਇਹ ਹਰਜਾਨਾ ਲੱਗ ਗਿਆ, ਮਸਲਾ ਕੀ ਹੈ ਜੀ?
ਸਿੱਧੂ ਸਾਹਿਬ, ਐਨਜੀਟੀ ਵਿਭਾਗ ਵੱਲੋਂ ਦਸ ਸੌ ਛੱਬੀ ਕਰੋੜ ਦਾ ਜਿਹੜਾ ਹਰਜਾਨਾ ਆ ਸਿੱਧੂ ਸਾਹਿਬ, ਉਹ ਪੰਜਾਬ ਸਰਕਾਰ ਨੂੰ ਪਾਇਆ। ਤੇ ਪਾਇਆ ਕਿਸ ਕਰਕੇ? ਜਿਹੜੀ ਮੈਂ ਪਹਿਲਾਂ ਹੀ ਗੱਲ ਕੀਤੀ ਆ, ਇੱਕ ਪੰਜਾਬ ਦੀ ਸੀਵਰੇਜ ਜਿਹੜੀ ਪ੍ਰਣਾਲੀ ਜਿਹੜੀ ਵਹਿੰਦੀ ਜਾ ਰਹੀ ਔਰ ਦੂਜੇ ਪਾਸੇ ਕੂੜਾ ਜਿਹੜਾ ਆ, ਜਿਸ ਜਿਹੜਾ ਚੁਰੰਜਾ ਲੱਖ ਟਨ ਕੂੜਾ ਜਿਹੜਾ ਸਿੱਧੂ ਸਾਹਿਬ ਬਣਦਾ, ਜਿਸ ਨੂੰ ਸਰਕਾਰ ਨੇ ਅਜੇ ਤੱਕ ਕਿਸੇ ਪਾਸੇ ਲਾਇਆ ਨਹੀਂ, ਨਸ਼ਟ ਨਹੀਂ ਕੀਤਾ। ਦੂਜੇ ਪਾਸੇ ਜਿਹੜਾ ਪਾਣੀ ਹੈ, ਉਹ ਸੀਵਰੇਜ ਟ੍ਰੀਟਮੈਂਟ ਪਲਾਂਟ ਜਿਹੜਾ ਹੈ ਸਿੱਧੂ ਸਾਹਿਬ, ਉਹ ਵੀ ਸਰਕਾਰ ਜਿਹੜੀ ਹੈ ਉਹ ਠੀਕ ਪਾਣੀ ਨੂੰ, ਸੀਵਰੇਜ ਦੇ ਪਾਣੀ ਨੂੰ ਨਹੀਂ ਕਰ ਸਕੀ। ਔਰ ਕਹਿੰਦੇ ਨੇ ਕਿ ਇਹਦੇ ਸੰਬੰਧੀ ਐਨਜੀਟੀ ਵਿਭਾਗ ਨੇ ਕਈ ਵਾਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ ਲਿਖਿਆ, ਸਮੇਂ-ਸਮੇਂ ਤੇ ਯਾਦ ਕਰਾਇਆ ਕਿ ਇਸ ਦੇ ਹੱਲ ਵਾਸਤੇ ਤੁਸੀਂ ਕਰੋ, ਪਰ ਕਹਿੰਦੇ ਨੇ ਕਿ ਸਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੇ ਕੰਨਾਂ ਤੇ ਜੂੰ ਨਹੀਂ ਸਰਕੀ। ਤੇ ਅਖੀਰ ਹਾਰ ਕੇ ਪੰਜਾਬ ਦੇ ਉਹਨਾਂ ਨੇ ਪ੍ਰਿੰਸੀਪਲ ਸੈਕਟਰੀ ਤੇ ਮੁੱਖ ਸਕੱਤਰ ਨੂੰ ਸਿੱਧੂ ਸਾਹਿਬ ਉਹਨਾਂ ਨੇ ਸਾਫ਼ ਵਾਰਨਿੰਗ ਕੀਤੀ ਹੈ ਕਿ ਕਿਉਂ ਨਾ ਤੁਹਾਡੇ ਖਿਲਾਫ ਜਿਹੜਾ ਆ ਮੁਕੱਦਮਾ ਜਿਹੜਾ ਵਾਟਰ ਐਕਟ ਉੱਨੀ ਸੌ ਚੁਹੱਤਰ ਦੇ ਦੇ ਅਨੁਸਾਰ ਤੁਹਾਡੇ ਖਿਲਾਫ ਜਿਹੜਾ ਚਲਾਇਆ ਜਾਵੇ। ਤੇ ਉਹਦੇ ਨਾਲ ਹੀ ਨਾਲ ਸਿੱਧੂ ਸਾਹਿਬ ਉਹਨਾਂ ਨੇ ਇੰਨਾ ਹਰਜਾਨਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਪਾ ਦਿੱਤਾ ਔਰ ਕਿਹਾ ਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਸ ਦਾ ਤੁਸੀਂ ਭੁਗਤਾਨ ਜਿਹੜਾ ਕਰਨਾ। ਤੇ ਕਹਿੰਦੇ ਨੇ ਕਿ ਇਹਦਾ ਐਨਜੀਟੀ ਵਿਭਾਗ ਦਾ ਜਿਹੜਾ ਇਹ ਨੋਟਿਸ ਆਇਆ ਜਾਂ ਇਹ ਫਰਮਾਨ ਆਇਆ, ਕਹਿੰਦੇ ਨੇ ਕਿ ਹੱਥਾਂ ਪੈਰਾਂ ਦੀ ਪੰਜਾਬ ਸਰਕਾਰ ਨੂੰ ਪੈ ਗਈ। ਤੇ ਕੱਲ੍ਹ ਕਹਿੰਦੇ ਨੇ ਕਿ ਜਿਹੜੇ ਚੀਫ ਸੈਕਟਰੀ ਵੱਲੋਂ ਵੱਖ-ਵੱਖ ਨਗਰ ਕਮਿਸ਼ਨਰਾਂ ਦੇ ਨਾਲ ਜਿਹੜੀ ਗੱਲਬਾਤ ਆ, ਉਹ ਸਿੱਧੂ ਸਾਹਿਬ ਵੱਡੇ ਪੱਧਰ ਤੇ ਜਿਹੜੀ ਆ ਉਹ ਕੀਤੀ ਗਈ ਆ। ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਸ ਤਰੀਕੇ ਨਾਲ ਤੁਸੀਂ ਇਹ ਗੱਲ ਕੀਤੀ ਕਿ ਪੰਜਾਬ ਸਰਕਾਰ ਪਾਈ ਪਾਈ ਦੀ ਜਿਹੜੀ ਆ ਮੁਹਤਾਜ ਹੋਈ ਆ, ਇੱਕ ਪਾਸੇ ਤਾਂ ਇੱਕ ਸੌ ਸਤਾਹਠ ਜਿਹੜੇ ਮੋਹਾਲੀ ਦੇ ਵਿੱਚ ਪਲਾਟ ਜਿਹੜੇ ਡੇਢ ਸੌ ਕਰੋੜ ਰੁਪਏ ਦੀ ਲਾਗਤ ਨਾਲ ਬਣਾਉਣ ਦੀ ਤਿਆਰੀ ਦੇ ਵਿੱਚ ਸਰਕਾਰ ਲੈ ਰਹੀ ਹੈ, ਦੂਜੇ ਪਾਸੇ ਇੰਨਾ ਵੱਡਾ ਹਰਜਾਨਾ। ਤੇ ਸਿੱਧੂ ਸਾਹਿਬ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਸਿਰਫ ਤੇ ਸਿਰਫ ਆਪਣੇ ਵਿਧਾਇਕਾਂ ਨੂੰ ਖੁਸ਼ ਕਰਨ ਦੇ ਮੂਡ 'ਚ ਆ। ਪੰਜਾਬ ਦੇ ਲੋਕ ਜੇਕਰ ਕੂੜੇ ਕਰਕਟ ਦੀ ਗੰਦਗੀ ਭੋਗਣ ਵਾਸਤੇ ਮਜਬੂਰ ਨੇ ਤਾਂ ਰਹਿਣ, ਸਰਕਾਰ ਨੂੰ ਸ਼ਾਇਦ ਇਹਦੇ ਸੰਬੰਧੀ ਕੋਈ ਵੀ ਦਿਲਚਸਪੀ ਜਿਹੜੀ ਹੈ ਸਿੱਧੂ ਸਾਹਿਬ ਉਹ ਦਿਖਾਈ ਨਹੀਂ ਦੇ ਰਹੀ। ਪਰ ਜਿਸ ਤਰੀਕੇ ਨਾਲ ਇਹ ਹਰਜਾਨਾ ਜਿਹੜਾ ਹੁਣ ਲੱਗਾ ਸਿੱਧੂ ਸਾਹਿਬ, ਇਹਦੇ ਨਾਲ ਪੰਜਾਬ ਸਰਕਾਰ ਨੂੰ ਜ਼ਰੂਰ ਜਿਹੜੀ ਹੱਥਾਂ ਪੈਰਾਂ ਦੀ ਜਿਹੜੀ ਆ ਉਹ ਪਈ ਹੈਗੀ ਆ। ਹੁਣ ਦੇਖੋ ਕਿ ਸਰਕਾਰ ਇਹਦੇ ਸੰਬੰਧੀ ਅਗਲਾ ਐਕਸ਼ਨ ਜਿਹੜਾ ਉਹ ਕੀ ਲੈਂਦੀ। ਜੀ
ਚਲੋ ਉਧਰ ਅਣਖੀ ਸਾਹਿਬ, ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਮਸਲੇ ਦੇ ਵਿੱਚ ਕਹਿੰਦੇ ਕਿ ਰਾਜਸਥਾਨ ਸਰਕਾਰ ਨੂੰ ਜਿਹੜਾ ਉਹ ਨੋਟਿਸ ਆ ਗਿਆ ਹੈ। ਪੰਜਾਬ ਦੇ ਡੀਜੀਪੀ ਤੋਂ ਵੀ ਕਹਿੰਦੇ ਫਿਰੌਤੀਆਂ ਦੇ ਮਾਮਲਿਆਂ ਦਾ ਜਿਹੜਾ ਉਹ ਵੇਰਵਾ ਮੰਗਿਆ ਔਰ ਹਾਈ ਕੋਰਟ ਨੇ ਸੁਣਵਾਈ ਦੇ ਦੌਰਾਨ ਕਿਹਾ ਕਿ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬ ਪੁਲਿਸ ਦੇਸ਼ ਦੀ ਬਿਹਤਰੀਨ ਪੁਲਿਸ ਹੈ, ਪਰ ਹਾਲਾਂਕਿ ਇਸ 'ਚ ਕੁਝ ਕਾਲੀਆਂ ਭੇਡਾਂ ਵੀ ਜਿਹੜੀਆਂ ਉਹ ਲੁਕੀਆਂ ਹਨ ਜੋ ਇਸ ਦਾ ਅਕਸ ਜਿਹੜਾ ਉਹ ਮਿੱਟੀ 'ਚ ਮਿਲਾ ਰਹੀਆਂ ਨੇ। ਅਜਿਹੀਆਂ ਕਾਲੀਆਂ ਭੇਡਾਂ ਨੂੰ ਲੱਭ ਕੇ ਵੱਖ ਕਰਨਾ ਪਵੇਗਾ। ਇਹ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ ਔਰ ਪਿਛਲੇ ਦਿਨੀ ਆਪਾਂ ਵੀ ਜਿਹੜੀ ਇਹ ਗੱਲ ਕੀਤੀ ਸੀਗੀ ਕਿ ਭਾਈ ਇਹੋ ਜਿਹੀਆਂ ਕਾਲੀਆਂ ਭੇਡਾਂ ਨੂੰ ਲੱਭ ਕੇ ਜਿਹੜਾ ਉਹ ਸਸਪੈਂਡ ਜਾਂ ਕੋਈ ਸਿਰਫ ਐਫ ਆਈ ਆਰ ਨਹੀਂ ਦਰਜ ਕਰਨੀ ਚਾਹੀਦੀ, ਉਹਨਾਂ ਨੂੰ ਡਿਸਮਿਸ ਵੀ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਬਹੁਤ ਵੱਡਾ ਦਾਗ ਪੰਜਾਬ ਪੁਲਿਸ ਦੇ ਉੱਪਰ ਜਿਹੜਾ ਉਹ ਲਾਇਆ ਹੈਗਾ। ਸਰਕਾਰ ਦੇਖਦੇ ਆ ਹਾਲੇ ਤੱਕ ਇਹਨਾਂ ਨੇ ਭਾਂਪ ਨਹੀਂ ਕੱਢੀ, ਇੰਨੇ ਦਿਨ ਹੋ ਗਏ ਆ। ਕਹਿੰਦੇ ਕਿ ਐਸ I T ਨੇ ਸ਼ਾਇਦ ਨਾਮ ਤੱਕ ਵੀ ਜਿਹੜੇ ਆ ਉਹ ਦੇ ਦਿੱਤੇ ਆ ਕੋਰਟ ਨੂੰ ਕਿ ਕਿਹੜੇ ਕਿਹੜੇ ਲੋਕ ਇੰਟਰਵਿਊ ਕਰਵਾਉਣ ਵਾਲੇ ਸੀਗੇ, ਪਰ ਹਾਲੇ ਤੱਕ ਪਤਾ ਨਹੀਂ ਲੱਗਣ ਦੇ ਰਹੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕਿ ਕਿਹੜੇ ਉਹ ਅਫਸਰ ਸੀ, ਪਤਾ ਨਹੀਂ ਕਿਉਂ ਲੁਕੋ ਰਹੀ ਹੈ। ਔਰ ਉਧਰ ਰਾਜਸਥਾਨ ਸਰਕਾਰ ਨੂੰ ਵੀ ਕਹਿੰਦੇ ਇਹਦੇ ਤੇ ਨੋਟਿਸ ਹੋਇਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਜੀ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਘੇਰਿਆ,
ਜੀ।
ਉਸ ਤਰੀਕੇ ਨਾਲ ਹਾਈ ਕੋਰਟ ਨੇ ਰਾਜਸਥਾਨ ਸਰਕਾਰ ਨੂੰ ਵੀ ਘੇਰਿਆ ਤੇ ਬਕਾਇਦਾ ਉਦੋਂ ਐਡਵੋਕੇਟ ਜਨਰਲ ਨੂੰ ਉਹ ਹਾਈ ਕੋਰਟ ਵਿੱਚ ਪੇਸ਼ ਹੋਵੇ ਤੇ ਇਹ ਦੱਸੇ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਆ ਉਹ ਕਿਸ ਤਰੀਕੇ ਤੇ ਕਿਹੜੀ ਜੇਲ੍ਹ ਦੇ ਵਿੱਚ ਕਰਵਾਈ ਗਈ। ਹੁਣ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਵਿੱਚ ਐਸਆਈਟੀ ਨੇ ਲਿਫਾਫਾ ਦਿੱਤਾ ਔਰ ਉਸ ਤੋਂ ਬਾਅਦ ਹਾਈ ਕੋਰਟ ਨੇ ਖੁਲਾਸੇ ਕੀਤੇ, ਤੇ ਉਸ ਤੋਂ ਮਗਰੋਂ ਇਹ ਗੱਲ ਸਾਹਮਣੇ ਆਈ ਕਿ ਇੱਕ ਤਾਂ ਖਰੜ ਦੀ ਸੀਆਈਏ ਸਟਾਫ ਦੇ ਵਿੱਚ ਹੋਈ ਤੇ ਦੂਜੀ ਇੰਟਰਵਿਊ ਜਿਹੜੀ ਆ ਰਾਜਸਥਾਨ ਦੀ ਜੇਲ੍ਹ ਵਿੱਚ ਕਰਾਈ ਗਈ। ਤਾਂ ਸੁਭਾਵਿਕ ਹੈ ਕਿ ਸਿੱਧੂ ਸਾਹਿਬ ਲਾਰੈਂਸ ਬਿਸ਼ਨੋਈ ਦੇ ਜਿਸ ਤਰੀਕੇ ਦੀਆਂ ਇੰਟਰਵਿਊ ਸਾਹਮਣੇ ਆਈਆਂ ਤੇ ਜਿਸ ਤਰੀਕੇ ਨਾਲ ਪੁਲਿਸ ਤੇ, ਚਾਹੇ ਉਹ ਪੰਜਾਬ ਦੇ ਸਨ ਤੇ ਚਾਹੇ ਉਹ ਰਾਜਸਥਾਨ ਦੇ ਅਧਿਕਾਰੀ ਨੇ, ਉਹਨਾਂ ਦੇ ਨਾਂ ਤਾਂ ਸਿੱਧੂ ਸਾਹਿਬ ਇਹ ਗੱਲ ਸਪਸ਼ਟ ਹੋ ਗਈ ਕਿ ਪੁਲਿਸ ਭਾਵੇਂ ਕਿਸੇ ਵੀ ਰਾਜ ਦੀ ਹੋਵੇ, ਕਾਲੀਆਂ ਭੇਡਾਂ ਸਾਰਿਆਂ ਦੇ ਵਿੱਚ ਮੌਜੂਦ ਨੇ। ਔਰ ਇਹ ਬਕਾਇਦਾ ਟਿੱਪਣੀ ਜਿਹੜੀ ਹੈ ਇਹ ਮਾਨਯੋਗ ਹਾਈ ਕੋਰਟ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਆ, ਨਾ ਕਿ ਕਿਸੇ ਹੋਰ ਵਿਅਕਤੀ ਦੀ। ਤਾਂ ਪੰਜਾਬ ਸਰਕਾਰ ਨੇ ਤਾਂ ਸਿੱਧੂ ਸਾਹਿਬ ਅਜੇ ਭਾਫ ਨਹੀਂ ਕੱਢੀ ਕਿ ਹਾਂ ਵੀ ਕਿਹੜੇ ਕਿਹੜੇ ਅਧਿਕਾਰੀ ਸ਼ਾਮਲ ਸਨ। ਇੱਕ ਡੀਐਸਪੀ ਦਾ ਨਾਂ ਕਹਿੰਦੇ ਆ ਰਿਹਾ, ਜਿਹੜਾ ਡੀਐਸਪੀ ਦਿੱਲੀ ਹਾਈ ਕਮਾਂਡ ਦੇ ਲਾਗੇ ਕਹਿੰਦਾ ਬੜਾ ਜਿਹੜਾ ਨਜ਼ਦੀਕੀ, ਤੇ ਬੀਤੇ ਸਮੇਂ ਦੇ ਵਿੱਚ ਕਹਿੰਦੇ ਉਹਨੂੰ ਮੁੱਖ ਮੰਤਰੀ ਸਾਹਿਬ ਨੇ ਅਵਾਰਡ ਵੀ ਦਿੱਤਾ ਸੀ ਬੈਸਟ ਉਹਦਾ ਸਰਵਿਸਿਜ਼ ਦਾ।
ਪਿਛਲੀ ਪੰਦਰਾਂ ਛੱਬੀ ਜਨਵਰੀ ਦੇ ਮੌਕੇ ਤੇ। ਤਾਂ ਸਿੱਧੂ ਸਾਹਿਬ ਕਹਿੰਦੇ ਆ, ਪਰ ਅਜੇ ਤੱਕ ਨਾਮ ਜਿਹੜੇ ਆ ਉਹ ਉਸ ਤਰੀਕੇ ਨਾਲ ਸਾਹਮਣੇ ਨਹੀਂ ਆਏ ਜਿਸ ਤਰੀਕੇ ਨਾਲ ਆਉਣੇ ਚਾਹੀਦੇ ਆ। ਪਰ ਹਾਈ ਕੋਰਟ ਨੇ ਜਿਸ ਤਰੀਕੇ ਨਾਲ ਹੁਣ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਤਲਬ ਕੀਤਾ, ਤਾਂ ਉੱਥੋਂ ਵੀ ਪਤਾ ਲੱਗ ਜੂਗਾ ਕਿ ਹਾਂ ਵੀ ਰਾਜਸਥਾਨ ਪੁਲਿਸ ਜਿਹੜੀ ਆ ਕਿੱਥੋਂ ਤੱਕ ਉਹਦੇ ਵਿੱਚ ਕਾਲੀਆਂ ਭੇਡਾਂ ਨੇ। ਤੇ ਜੇ ਸਿੱਧੂ ਸਾਹਿਬ ਰਾਜਸਥਾਨ ਦੀ ਪੁਲਿਸ ਜਿਹੜੀ ਉਹਨਾਂ ਦੇ ਨਾਮ ਜਨਤਕ ਹੋ ਜਾਂਦੇ ਜਾਂ ਐਡਵੋਕੇਟ ਜਨਤਕ ਕਰ ਦਿੰਦਾ ਤੇ ਪੰਜਾਬ ਸਰਕਾਰ ਜਨਤਕ ਨਹੀਂ ਕਰਦੀ, ਤਾਂ ਸਿੱਧੂ ਸਾਹਿਬ ਫਿਰ ਇਸ ਤੋਂ ਵੱਡੀ ਲਾਹਨਤ ਜਿਹੜੀ ਆ ਪੰਜਾਬ ਸਰਕਾਰ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਜੇ ਚਾਹੀਦਾ ਤਾਂ ਹੁਣ ਇਹੋ ਹੀ ਹੈ ਕਿ ਜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਪੂਰਨ ਤੌਰ ਤੇ ਇਮਾਨਦਾਰੀ ਨਾਲ ਹੀ ਕੰਮ ਕਰ ਰਹੀ ਹੈ, ਤਾਂ ਦੋਵੇਂ ਰਾਜਾਂ ਦੀ ਪੁਲਿਸ ਨੂੰ ਵੀ ਇਸ ਸੰਬੰਧੀ ਪੂਰਨ ਤੌਰ ਤੇ ਵਿਵੇਕ ਦੇ ਨਾਲ ਤੇ ਸੁਚੇਤ ਹੋ ਕੇ ਜਿਹੜਾ ਉਹ ਕੰਮ ਕਰਨਾ ਚਾਹੀਦਾ ਤੇ ਪੂਰਾ ਵੇਰਵਾ ਜਨਤਕ ਕਰਨਾ ਚਾਹੀਦਾ।
ਅਣਖ ਸਾਹਿਬ, ਕੁਝ ਦਿਨ ਪਹਿਲਾਂ ਆਪਾਂ ਗੱਲ ਕੀਤੀ ਸੀਗੀ ਕਿ Aam Aadmi Party ਜਿਹੜੀ ਹੈ ਉਹ ਹਰਿਆਣੇ ਦੇ ਵਿੱਚ ਜੇ ਚੋਣਾਂ ਲੜਦੀ ਹੈ, ਜਿੰਨੀਆਂ ਸੀਟਾਂ ਤੇ ਵੱਧ ਤੋਂ ਵੱਧ ਲੜੂਗੀ ਤਾਂ ਓਨੀਆਂ ਸੀਟਾਂ ਤੇ ਹੀ ਜਿਹੜਾ ਉਹ ਫਾਇਦਾ ਭਾਜਪਾ ਨੂੰ ਹੋਊਗਾ, ਕਿਉਂਕਿ ਜਿੱਥੇ ਵੀ Aam Aadmi Party ਜਾਂਦੀ ਹੈ ਉਹ ਤੇ ਨੁਕਸਾਨ ਜਿਹੜਾ ਉਹ ਕਾਂਗਰਸ ਨੂੰ ਹੁੰਦਾ ਹੈ। ਤਾਂ ਇਹ ਜਿਹੜੀ ਗੱਲ ਆਪਾਂ ਉਦਣ ਕੀਤੀ ਸੀ, ਹੁਣ ਇਹ ਆਮ ਚਰਚਾ ਜਿਹੜੀ ਉਹ ਬਣ ਚੁੱਕੀ ਹੈ ਔਰ ਚਰਚਾ ਫਿਰ ਇਹ ਛਿੜੀ ਹੋਈ ਹੈ ਕਿ ਭਾਈ ਭਗਵੰਤ ਆਪਦੇ ਤੌਰ ਤੇ ਕਹੀ ਜਾਂਦੇ ਆ ਕਿ ਮੈਂ ਚੋਣ ਇੰਚਾਰਜ ਹਾਂ, ਦਿੱਲੀ ਲੌਬੀ ਕਹੀ ਜਾਂਦੇ ਅਸੀਂ ਚੋਣ ਇੰਚਾਰਜ ਹਾਂ, ਇੱਕ ਇਹਦਾ ਵੀ ਰਫੜ ਚੱਲ ਰਿਹਾ। ਦੂਜੇ ਪਾਸੇ ਇਹ ਚਰਚਾ ਫਿਰ ਦੁਬਾਰਾ ਚੱਲੀ ਹੈ। ਇਹ ਪਹਿਲੀ ਵਾਰੀ ਚਰਚਾ ਆਪਾਂ ਛੇੜੀ ਸੀ ਕਿ ਭਾਈ ਫਾਇਦਾ ਜਿਹੜਾ ਉਹ BJP ਨੂੰ ਹੋਣਾ ਜਿੰਨੀਆਂ ਵੱਧ ਸੀਟਾਂ ਤੇ ਜਿਹੜੀ ਹਰਿਆਣਾ ਦੇ ਵਿੱਚ Aam Aadmi Party ਲੜਦੀ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, Aam Aadmi Party ਦਾ ਆਧਾਰ ਜਿਹੜਾ ਖਾਸ ਤੌਰ ਤੇ ਜੱਟ ਸਿੱਖ, ਜਿਹੜੇ ਹਰਿਆਣੇ ਦੇ ਵਿੱਚ ਸਿੱਖ ਵੋਟਰ ਤੇ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਵੋਟਰ ਆ, ਉਹਨਾਂ ਦੇ ਉੱਤੇ ਟੇਕ ਜਿਹੜੀ ਉਹਦੀ ਹੈਗੀ। ਔਰ ਖਾਸ ਤੌਰ ਤੇ Aam Aadmi Party ਨੂੰ ਧਰਮ ਨਿਰਪੱਖ ਵੋਟ ਦੀ ਲੋੜ ਜਿਹੜੀ ਹੁੰਦੀ ਆ, ਉਹ ਸਮਝਦੀ ਹੈ ਕਿ ਜਿਹੜੀ ਕਿਸੇ ਪਾਸੇ ਵੋਟ ਨਹੀਂ ਜਾਂਦੀ ਉਹ Aam Aadmi Party ਨੂੰ ਪੈ ਜਾਏਗੀ। ਤੇ ਬੀਤੇ ਸਮੇਂ ਦੇ ਵਿੱਚ ਕਾਂਗਰਸ ਸਰਕਾਰ ਦਾ ਹਮੇਸ਼ਾ ਜਿਹੜਾ ਸੀ ਚਿਹਰਾ ਮੋਹਰਾ ਉਹ ਧਰਮ ਨਿਰਪੱਖ ਦਾ ਰਿਹਾ ਆ। ਤਾਂ ਸੁਭਾਵਿਕ ਆ ਕਿ ਜੇਕਰ Aam Aadmi Party ਉੱਥੇ ਨੱਬੇ ਵਿਧਾਨ ਸਭਾ ਸੀਟਾਂ ਤੇ ਚੋਣ ਲੜਦੀ ਆ, ਤਾਂ ਜਿਹੜੀ ਕਾਂਗਰਸ ਨੂੰ ਵੋਟ ਪੈਣੀ ਆ ਸਿੱਧੂ ਸਾਹਿਬ, ਉਹ ਸਿੱਧੀ ਜਿਹੜੀ ਆ Aam Aadmi Party ਨੂੰ ਜਾਏਗੀ। ਤਾਂ ਸਿੱਧਾ ਉਹਦਾ ਸਿੱਧਾ ਫਾਇਦਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਹੋਊਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਟੁੱਟ ਕੇ ਜਿਹੜੀ ਇੱਕ ਫਿਰਕੇ ਦੀ ਵੋਟ ਜਿਹੜੀ ਪੈਣੀ ਆ ਉਹ ਵੰਡੀ ਨਹੀਂ ਜਾਂਦੀ। ਤਾਂ ਜਿਹੜੇ ਫਿਰ ਇਹ ਸਵਾਲ ਨੇ, ਇਹ ਸਵਾਲਾਂ ਨੂੰ ਤਾਂ ਫਿਰ ਬਲ ਮਿਲਦਾ ਹੀ ਮਿਲਦਾ ਕਿ ਜਿਹੜੀ ਆ ਜੇਕਰ Aam Aadmi Party ਹਰਿਆਣੇ ਦੇ ਵਿੱਚ ਚੋਣਾਂ ਲੜਦੀ ਹੈ ਤੇ ਕਾਂਗਰਸ ਨੂੰ ਉਸਦਾ ਨੁਕਸਾਨ ਜਿਹੜਾ ਉਹ ਹੋਵੇਗਾ, ਸਪਸ਼ਟ ਰੂਪ 'ਚ ਹੋਵੇਗਾ, ਕਿਉਂਕਿ ਧਰਮ ਨਿਰਪੱਖ ਵੋਟ ਜਿਹੜੀ ਜਿਸ ਤਰੀਕੇ ਨਾਲ ਸੈਕੂਲਰ ਵੋਟ ਦੀ ਗੱਲ ਕੀਤੀ ਜਾਂਦੀ ਹੈ ਜਾਂ ਪੰਜਾਬੀ ਖੇਤਰਾਂ ਦੀ ਵੋਟ ਕੀਤੀ ਜਾਂਦੀ, ਹੁਣ ਪਤਾ ਲੱਗਾ ਕਿ ਚਾਲੀ ਵਿਧਾਇਕਾਂ ਦੀ ਜਿਹੜੀ ਡਿਊਟੀ ਆ ਉਹ ਹਰਿਆਣੇ 'ਚ ਲਗਾ ਦਿੱਤੀ ਗਈ ਹੈ। ਤਾਂ ਉਹ ਵਿਧਾਇਕਾਂ ਦਾ ਤਾਂ ਫਿਰ ਟੇਕ ਜਿਹੜੀ ਆ ਇਹਨਾਂ ਚੀਜ਼ਾਂ ਤੇ ਰਹਿਣੀ ਆ, ਧਰਮ ਨੂੰ ਤਾਂ ਆਧਾਰ ਭਾਜਪਾ ਵਾਂਗੂ ਬਣਾ ਨਹੀਂ ਸਕਦੇ। ਤਾਂ ਸਿੱਧਾ ਨੁਕਸਾਨ ਜਿਹੜਾ ਉਹ ਸਿੱਧੂ ਸਾਹਿਬ ਕਾਂਗਰਸ ਨੂੰ ਜਿਹੜਾ ਆ ਮਾਫ ਕਰਦਾ ਕਾਂਗਰਸ ਨੂੰ ਹੁੰਦਾ ਤੇ ਭਾਜਪਾ ਨੂੰ ਉਸ ਦਾ ਫਾਇਦਾ ਜਿਹੜਾ ਹੁੰਦਾ। ਦੂਸਰੀ ਗੱਲ, ਜਿਸ ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਗਈ ਚੋਣ ਇੰਚਾਰਜ ਦੀ ਗੱਲ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਜਾਂ ਪੰਜਾਬ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਖਾਸਮ ਖਾਸ ਨੇ ਕਿ ਹਾਂ ਵੀ ਹਰਿਆਣੇ ਦੇ ਇੰਚਾਰਜ ਜਿਹੜੇ ਉਹ ਲਾਏ ਗਏ।
ਪਰ ਦੂਜੇ ਪਾਸੇ ਹੁਣ ਜੋ ਚਰਚਾਵਾਂ ਨੇ ਉਹ ਸਾਹਮਣੇ ਆਏ ਨੇ ਕਿ ਮਨੀਸ਼ ਸਿਸੋਦੀਆ ਦੇ ਜੇਲ੍ਹ ਆਉਣ ਤੋਂ ਬਾਅਦ ਜਿਹੜੀ ਦਿੱਲੀ ਹਾਈ ਕਮਾਨ ਆ ਉਹ ਸਾਰੀ ਚੋਣ ਮੁਹਿੰਮ ਨੂੰ ਆਪਣੇ ਅੰਤਰਗਤ ਚਲਾਉਣ ਦੇ ਮੂਡ ਦੇ ਵਿੱਚ ਹੈਗੀ ਆ ਔਰ ਬਕਾਇਦਾ ਤੌਰ ਤੇ ਸੰਦੀਪ ਪਾਠਕ ਵੱਲੋਂ ਵੀ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਸਿੱਧੂ ਸਾਹਿਬ ਉਹ ਜਾਰੀ ਆ ਔਰ ਜਿਹੜੇ ਨੌ ਲੋਕ ਸਭਾ ਹਲਕੇ ਨੇ ਹਰਿਆਣੇ ਦੇ, ਉਹਨਾਂ ਹਲਕਿਆਂ ਦੇ ਵਿੱਚ ਵੀ ਉਸ ਦੀ ਸਿੱਧੀ ਜਿਹੜੀ ਅਪਰੋਚ ਜਿਹੜੀ ਆ ਕੀਤੀ ਜਾ ਰਹੀ ਹੈ। ਬਾਕੀ ਹਾਂ, ਮੁੱਖ ਮੰਤਰੀ ਸਾਹਿਬ ਨੂੰ ਬਤੌਰ ਸਟਾਰ ਪ੍ਰਚਾਰਕ, ਕਿਉਂਕਿ ਇਹਨਾਂ ਪੰਜਾਬ ਸਰਕਾਰ ਦਾ ਜਹਾਜ਼ ਵਰਤਣਾ, ਇਸ ਕਰਕੇ ਸਿੱਧੂ ਸਾਹਿਬ ਇਹਨਾਂ ਨੂੰ ਉੱਥੇ ਲਿਜਾਇਆ ਜਾ ਸਕਦਾ, ਪਰ ਚੋਣ ਕਮਾਨ ਜਿਹੜੀ ਆ Bhagwant Maan ਦੇ ਹੱਥ ਵਿੱਚ ਹੋਣ ਸੰਬੰਧੀ ਅਜੇ ਕੋਈ ਫੈਸਲਾ ਸਿੱਧੂ ਸਾਹਿਬ ਹਾਈ ਕਮਾਨ ਵੱਲੋਂ ਜਿਹੜਾ ਉਹ ਨਹੀਂ ਕੀਤਾ ਗਿਆ। ਫੈਸਲਾ ਜਿਹੜਾ ਜਿਹੜਾ ਉਹ ਬਾਅਦ ਵਿੱਚ ਆਏਗਾ। ਕਿ ਹਾਂ, ਨੁਕਸਾਨ ਜਿਹੜਾ ਸਿੱਧੂ ਸਾਹਿਬ ਉਹ ਕਾਂਗਰਸ ਪਾਰਟੀ ਨੂੰ ਹੁੰਦਾ ਦਿਖਾਈ ਦੇ ਰਿਹਾ ਜੇਕਰ Aam Aadmi Party ਉੱਥੇ ਆਪਣੀਆਂ ਸਰਗਰਮੀਆਂ ਵਧਾਉਂਦੀ ਹੈ।
ਚਲੋ ਅਣਖ ਸਾਹਿਬ, ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।